ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਰੇਖਾ ਗੁਪਤਾ, ਚੀਫ ਮਿਨਿਸਟਰ ਦਿੱਲੀ ਬੀਜੇਪੀ ਦੇ ਨੇ ਬਿਆਨ ਕੀਤਾ ਹੈਗਾ ਕਿ ਉਹਨਾਂ ਨੇ ਹਵਾਈ ਜਹਾਜ਼ਾਂ ਨਾਲ ਸਿਲਵਰ ਆਇਓਡਾਈਡ ਬੱਦਲਾਂ 'ਚ ਸੁੱਟੀ ਹੈ, ਜਿਹਦੇ ਨਾਲ ਉਹਨਾਂ ਨੇ ਉੱਥੇ ਮੀਂਹ ਤੇ ਬਰਸਾਤ ਦਾ ਬੰਦੋਬਸਤ ਕਰ ਲਿਆ ਹੈਗਾ। ਇਸ ਸੁੱਕੇ ਮੌਸਮ ਦੇ ਵਿੱਚ ਪਹਿਲਾਂ ਇਹ ਟੈਕਨੋਲੋਜੀ ਫੇਲ ਹੋ ਚੁੱਕੀ ਹੈ, ਇਜ਼ਰਾਈਲ ਨੇ ਟਰਾਈ ਕੀਤਾ ਹੈ, ਇਹਦੇ ਕੋਈ ਬੈਨੀਫਿਟ ਨਹੀਂ ਹੁੰਦੀ। ਦੂਜੀ ਗੱਲ ਹੈਗੀ ਹੈ ਕਿ ਜੇ ਤੁਸੀਂ ਉੱਥੋਂ ਦਿੱਲੀ ਤੋਂ ਆਂਦੀ ਹਵਾ ਪੰਜਾਬ ਕੰਨੀ, ਜਿਹੜੀ ਹੁਣ ਸਾਨੂੰ ਕਣਕਾਂ ਵਾਸਤੇ ਮੀਂਹ ਦੀ ਲੋੜ ਪਊਗੀ, ਉਹਨੂੰ ਤੁਸੀਂ ਰੋਕ ਕੇ ਉੱਥੋਂ ਸਾਰਾ ਪਾਣੀ ਕੱਢ ਲਿਆ, ਤਾਂ ਇਹ ਸਿੱਧਾ ਅਸਰ ਸਾਡੇ ਪੰਜਾਬ ਦੇ ਵਿੱਚ ਕਰੂਗੀ। ਤੇ ਇਹ ਸਦਾ ਹੀ ਸਾਡੇ ਪੰਜਾਬ ਨੂੰ ਲੁੱਟ ਕੇ ਦਿੱਲੀ ਸਾਡਾ ਪਾਣੀ ਚੋਰੀ ਕਰ ਰਿਹਾ, ਹੁਣ ਹਵਾ ਚੋਂ ਵੀ ਚੋਰੀ ਇਹ ਕਰਨ ਲੱਗ ਪਏ ਹੈਗੇ ਆ। ਇਹਦਾ ਪ੍ਰਦੂਸ਼ਣ ਦੇ ਉੱਤੇ ਕੀ ਅਸਰ ਹੋਣਾ ਹੈਗਾ, ਇਹਦਾ ਵੀ ਕੋਈ ਕਲੀਅਰ ਨਹੀਂ ਹੈ। ਔਰ ਇਹ ਵਾਕਈ ਹੀ ਪ੍ਰਦੂਸ਼ਣ ਦਿੱਲੀ 'ਚ ਘਟਾ ਸਕਦਾ ਹੈਗਾ, ਇਹਦੀ ਵੀ ਕੋਈ ਕਲੈਰਿਟੀ ਨਹੀਂ ਹੈ। ਇਹ ਜਿਹੜੀ ਸਕੀਮ ਦਿੱਲੀ ਰਚ ਰਿਹਾ ਹੈਗਾ, ਇਸ ਤੋਂ ਚੰਗਾ ਜਿਹੜੀ ਪ੍ਰਦੂਸ਼ਣ ਉੱਥੇ ਦੀਆਂ ਫੈਕਟਰੀਆਂ, ਉੱਥੇ ਦੀਆਂ ਕਾਰਾਂ, ਉੱਥੇ ਜਿਹੜੀ ਬਣਤਰ ਹੈ ਪੋਲਿਊਸ਼ਨ ਦੀ, ਉਹਦੇ ਉੱਤੇ ਧਿਆਨ ਦੇ, ਨਾ ਕਿ ਇੱਧਰ ਨੂੰ ਆਂਦੀ ਹੋਈ ਮੋਇਸਚਰ ਭਰੀ ਹਵਾ ਨੂੰ ਲੁੱਟ ਕੇ ਪੰਜਾਬ ਦੇ ਮੀਂਹਾਂ ਨੂੰ ਹੁਣ ਇੱਕ ਨਵੇਂ ਵਿਘਨ 'ਚ ਪਾ ਦੇ। ਇਹ ਬਹੁਤ ਗਲਤ ਇਹਨਾਂ ਦੀ ਸੋਚ ਹੈਗੀ ਹੈ। ਅਸੀਂ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਨੂੰ ਇਹਦੀ ਗੱਲ ਕਰਾਂਗੇ ਤੇ ਜਿਹੜੀ ਸੁੱਤੀ ਹੋਈ ਕੁੰਭਕਰਨ ਵਾਲੀ ਪੰਜਾਬ ਦੀ ਸਰਕਾਰ, ਦਿੱਲੀ ਦੇ ਥੱਲੇ ਹਮੇਸ਼ਾ ਚੱਲਣ ਵਾਲੀ, ਉਹਨੂੰ ਵੀ ਜਗਾਵਾਂਗੇ ਕਿ ਇਹ ਸਾਡੇ ਹਵਾ ਚੋਂ ਪਾਣੀ ਕੱਢ ਕੇ ਸਾਡੇ ਮੀਂਹਾਂ ਦੇ ਵਿੱਚ ਜਿਹੜਾ ਖਿਲਵਾੜ ਹੋ ਰਿਹਾ, ਉਹਨੂੰ ਤੁਰੰਤ ਆਪਣੇ ਨਿਗਾਹ 'ਚ ਲੈਣ, ਉਹਦੀ ਐਨਵਾਇਰਮੈਂਟਲ ਮਾਡਲਿੰਗ ਕਰਨ ਤੇ ਉਹਦਾ ਆਪਣੇ ਪੰਜਾਬ ਨੂੰ ਜਿਹੜੇ ਘਾਟੇ ਪੈਂਦੇ ਆ ਉਹਦੇ ਬਾਰੇ ਕੋਰਟਾਂ ਰਾਹੀਂ ਦਲੀਲ ਅਪੀਲ ਨਾਲ ਇਹਦੀ ਸਾਇੰਟੀਫਿਕ ਤੌਰ ਦੇ ਉੱਤੇ ਬਿਲਕੁਲ ਇਹਦੇ ਉੱਤੇ ਨਿਗਰਾਨੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।